ਹੈਲੋ, ਸਤਿ ਸ੍ਰੀ ਅਕਾਲ ਜੀ। Cute simmu and khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਤੇ ਪਹਿਲਾਂ ਆਪਾਂ ਤੁਹਾਡੇ ਨਾਮ ਬੋਲਾਂਗੇ। ਤੇ ਵੀਰਪਾਲ ਕੌਰ, ਪਿੰਡ ਕੋਰੜ ਛਾਪਾ, ਜ਼ਿਲ੍ਹਾ ਬਰਨਾਲਾ, ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਵਾਸਤੇ, ਕਮੈਂਟ ਕਰਨ ਵਾਸਤੇ। ਵੀਰਪਾਲ ਕੌਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਗੁਰਕੀਰਤ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਸਵਰਨ ਕੌਰ ਫਿਰੋਜ਼ਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਬੱਬੂ ਬਾਜਵਾ, ਬਹੁਤ ਬਹੁਤ ਧੰਨਵਾਦ ਜੀ। ਲਖਵਿੰਦਰ ਰਮਨ ਮੋਗੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਹਰਪ੍ਰੀਤ ਕੌਰ ਨਵੇਂ ਸ਼ਹਿਰ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਹਰਵਿੰਦਰ ਗਿੱਲ, ਬਹੁਤ ਬਹੁਤ ਧੰਨਵਾਦ ਜੀ। ਕਿਰਨਦੀਪ ਕੌਰ ਰਾਏਕੋਟ ਵਾਲੇ, ਲੁਧਿਆਣੇ, ਰਾਏਕੋਟ ਲੁਧਿਆਣਾ, ਬਹੁਤ ਬਹੁਤ ਧੰਨਵਾਦ ਜੀ। ਸਿੱਧੂ ਸੁੱਖ ਦੀ ਆਈਡੀ ਤੋਂ ਮੈਸੇਜ ਆਇਆ, ਬਹੁਤ ਬਹੁਤ ਧੰਨਵਾਦ ਜੀ। ਸਵਰਨਜੀਤ ਕੌਰ ਰਾਮਪੁਰਾ, ਬਹੁਤ ਬਹੁਤ ਧੰਨਵਾਦ ਜੀ। ਨਾਜੀਆ ਸ਼ੇਰਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਤੇ ਹਾਂਜੀ, ਮੁਲਤਾਨੀ ਮਿੱਟੀ ਦੇ ਬਹੁਤ ਜ਼ਿਆਦਾ ਫਾਇਦੇ ਆ। ਆਪਾਂ ਨੂੰ ਮੈਸੇਜ ਵੀ ਆਇਆ ਕਿ ਮੁਲਤਾਨੀ ਮਿੱਟੀ ਦੇ ਬਹੁਤ ਫਾਇਦੇ ਆ। ਲਗਾਨ ਇੱਕ ਨਾ ਇੱਕ ਵਾਰ ਹੀ ਲਗਾਓਗੇ ਤੇ ਬਹੁਤ ਵਧੀਆ ਗਲੋ ਆਊਗਾ। ਤੇ ਅੱਜ ਵੀ ਆਪਾਂ ਗਰਮੀ ਸਪੈਸ਼ਲ, ਗਰਮੀ ਵਾਸਤੇ ਆਪਾਂ ਸਪੈਸ਼ਲ ਵੀਡੀਓ ਬਣਾ ਰਹੇ ਹਾਂ ਕਿ ਜੇ ਟੈਨਿੰਗ ਹੋ ਜਾਂਦੀ ਹੈ ਨਾ, ਰੰਗ ਕਾਲਾ ਹੋ ਜਾਂਦਾ ਹੈ। ਆ ਹੁਣ ਤਾਂ ਇੰਨਾ ਗੰਦਾ ਮੌਸਮ ਆ, ਪਸੀਨਾ ਹੀ ਆਈ ਜਾਂਦਾ, ਸਨਬਰਨ ਜੀ ਹੋਰ ਹੀ ਅਜੀਬ ਜਿਹਾ ਹੋਇਆ ਪਿਆ ਏ। ਆਪਾਂ ਨੂੰ ਐਂ ਲੱਗਦਾ ਇੱਥੋਂ ਜੀ ਮੇਰਾ ਰੰਗ ਹੋਰ ਲੱਗੀ ਜਾਂਦਾ, ਇੱਥੋਂ ਜੀ ਹੋਰ ਲੱਗੀ ਜਾਂਦਾ ਏ। ਕਈ ਵਾਰ ਧੁੱਪ ਕਾਰਨ ਹੋ ਜਾਂਦਾ ਏ। ਇੱਥੋਂ ਜਿਵੇਂ ਆਪਾਂ ਦੁਪੱਟਾ ਲਈ ਰੱਖਦੇ ਇੰਨਾ ਇੰਨਾ ਤਾਂ ਮੱਥੇ ਤੋਂ ਵਧੀਆ ਹੁੰਦਾ ਏ, ਇੱਥੇ ਨੀਚੇ ਆ ਕੇ ਕਾਲਾ ਹੋ ਜਾਂਦਾ ਏ। ਇੰਨੀ ਕੁ ਜਿਵੇਂ ਆਪਾਂ ਚੁੰਨੀ ਲੈ ਕੇ ਕੰਮ ਕਰਦੇ, ਇੰਨਾ ਕੁ ਮੂੰਹ ਇੱਥੋਂ ਇੱਥੋਂ ਕਾਲਾ ਲੱਗਣ ਲੱਗ ਜਾਂਦਾ, ਇੱਥੋਂ ਠੀਕ ਲੱਗਦਾ ਹਨਾ। ਉਹ ਗੱਲ ਬਣੀ ਪਈ ਆ ਹੁਣ ਤਾਂ, ਅੱਧਾ ਕਾਲਾ ਮੂੰਹ, ਅੱਧਾ ਚਿੱਟਾ। ਤੇ ਸਿਰਫ ਦੋ ਹੀ ਚੀਜ਼ਾਂ ਏ ਤੇ ਆਪਾਂ ਤੁਹਾਡੇ ਨਾਲ ਬਹੁਤ ਹੀ ਵਧੀਆ ਜ਼ਬਰਦਸਤ ਰੈਮੇਡੀ ਹੈ। ਇੰਨਾ ਜ਼ਿਆਦਾ ਗਲੋ ਆਊਗਾ ਕਿ ਤੁਸੀਂ ਹੈਰਾਨ ਰਹਿ ਜਾਓਗੇ ਕਿ ਇੰਨਾ ਵੀ ਗਲੋ ਆ ਸਕਦਾ ਏ ਸਿਰਫ ਦੋ ਚੀਜ਼ਾਂ ਦੇ ਨਾਲ। ਤੇ ਬਹੁਤ ਹੀ ਵਧੀਆ ਚੀਜ਼ ਆ ਤੇ ਤੁਸੀਂ ਲਗਾ ਲਿਓ, ਕਿਉਂਕਿ ਜਿਹੜੀ ਭੈਣਾਂ ਮੇਰੀ ਵੀਡੀਓ ਦੇਖਦੀਆਂ ਏ ਉਹਨਾਂ ਕੋਲ ਇਹ ਵਾਲਾ ਸਮਾਨ ਤਾਂ ਹੋਊਗਾ ਹੀ ਘਰੇ। ਤੇ ਇਹਦਾ ਕੋਈ ਖਰਚਾ ਨਹੀਂ, ਸਿਰਫ 2 ਰੁਪਏ ਵਾਲਾ ਫੇਸ਼ੀਅਲ ਹੈ ਇਹ। ਸਮਝ ਲਿਓ ਕਿ 2 ਰੁਪਏ ਵਾਲਾ ਫੇਸ਼ੀਅਲ ਆ। ਤੇ ਆਪਾਂ ਦੇਖੋ ਜੀ, ਆਹ ਦਹੀਂ ਪਾ ਲਿਆ ਆਪਾਂ ਇਹਦੇ ਵਿੱਚ। ਦਹੀਂ ਆਪਣਾ 2 ਚਮਚੇ ਹੋਊਗਾ।
ਤੇ ਹੁਣ ਆਪਾਂ ਜਿਹੜੀ ਦੂਸਰੀ ਚੀਜ਼ ਪਾਉਣੀ ਇਹਦੇ ਵਿੱਚ, ਆਪਾਂ ਪਾਉਣੀ ਆ ਦਹੀਂ। ਦਹੀਂ ਦੇ ਵਿੱਚ ਆਪਾਂ ਮੁਲਤਾਨੀ ਮਿੱਟੀ। ਤੇ ਇੱਕ ਚਮਚਾ ਆਪਾਂ ਮੁਲਤਾਨੀ ਮਿੱਟੀ ਦਾ ਪਾ ਲਿਆ, 2 ਚਮਚੇ ਆਪਾਂ ਪਾ ਲਏ ਆ ਦਹੀਂ ਦੇ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਇੰਨਾ ਵਧੀਆ ਨਾ, ਬਹੁਤ ਹੀ ਜ਼ਿਆਦਾ ਵਧੀਆ, ਇੱਕ ਗਰਮੀ ਨਾ ਸਪੈਸ਼ਲ ਫੇਸ਼ੀਅਲ ਹੋ ਜਾਊਗਾ ਆਪਣਾ ਬਹੁਤ ਹੀ ਜ਼ਿਆਦਾ। ਤੇ ਤੁਸੀਂ ਪਹਿਲਾਂ ਆਪਣਾ ਫੇਸ ਕਲੀਨ ਕਰ ਲਿਓ ਗੁਲਾਬ ਜਲ ਦੇ ਨਾਲ ਜਾਂ ਕੱਚੇ ਦੁੱਧ ਦੇ ਨਾਲ ਕਰਕੇ, ਤੇ ਫਿਰ ਤੁਸੀਂ ਇਹਦਾ ਪੈਕ ਆ ਇਹ ਵਾਲਾ ਜਿਹੜਾ ਇਹਨੂੰ ਲਗਾ ਲਿਓ। ਠੰਡਾ ਵੀ ਬਹੁਤ ਰੱਖੂਗਾ ਤੇ ਗਲੋ ਬਹੁਤ ਵਧੀਆ ਆਊਗਾ। ਇੰਨਾ ਵਧੀਆ ਗਲੋ ਆਊਗਾ ਨਾ ਚਿਹਰੇ ਦੇ ਉੱਪਰ ਕਿ ਤੁਸੀਂ ਹੈਰਾਨ ਮੰਨ ਜਾਓਗੇ। ਕਿਉਂਕਿ ਜੀ ਮੁਲਤਾਨੀ ਮਿੱਟੀ ਤਾਂ ਵੈਸੇ ਹੀ ਬਹੁਤ ਵਧੀਆ ਏ। ਇਹਦੇ ਨਾਲ ਕੀ ਹੋ ਜਾਂਦਾ ਵੀ ਜਿਹੜੇ ਆਪਣੇ ਓਪਨ ਪੋਰਸ ਹੁੰਦੇ ਆ ਉਹ ਵੀ ਸ਼ਰਿੰਕ ਹੋ ਜਾਂਦੇ ਆ। ਤੇ ਜਿਹੜਾ ਆਪਣੇ ਹੁੰਦਾ ਏ ਕਿ ਕਈ ਭੈਣਾਂ ਦੇ ਨਾ ਐਕਸਟਰਾ ਆਇਲ ਹੁੰਦਾ ਏ ਚਿਹਰੇ ਦੇ ਉੱਪਰ ਨਾ, ਆਇਲੀ ਆਇਲੀ ਜਿਹੀ ਸਕਿਨ ਰਹਿੰਦੀ ਹੈ, ਤੇ ਜਿਹੜਾ ਐਕਸਟਰਾ ਆਇਲ ਹੁੰਦਾ ਉਹ ਵੀ ਸੋਕ ਲੂਗਾ ਤੁਹਾਡਾ। ਜੇ ਤੁਸੀਂ ਡੇਲੀ ਮੁਲਤਾਨੀ ਮਿੱਟੀ ਯੂਜ਼ ਕਰਦੇ ਹੋ, ਤੁਹਾਡੀ ਜਿਹੜੀ ਆਇਲੀ ਸਕਿਨ ਦੀ ਪ੍ਰੋਬਲਮ ਵੀ ਖਤਮ ਹੋ ਜੂਗੀ। ਬਹੁਤ ਜ਼ਿਆਦਾ ਵਧੀਆ ਚਿਹਰਾ ਲੱਗੂਗਾ ਤੁਹਾਡਾ। ਕਈਆਂ ਨੂੰ ਹੁੰਦੀ ਆ ਪ੍ਰੋਬਲਮ ਕਿ ਮੇਰੀ ਸਕਿਨ ਬਹੁਤ ਜ਼ਿਆਦਾ ਆਇਲੀ ਆ, ਆਇਲ ਨਿਕਲਦਾ ਹੈ ਵਿੱਚੋਂ, ਤੇ ਇਹਦੇ ਨਾਲ ਬਹੁਤ ਜ਼ਿਆਦਾ ਫਰਕ ਪਊਗਾ ਤੁਹਾਨੂੰ। ਤੇ ਦੇਖੋ ਜੀ, ਆਪਾਂ ਸੌਖੇ ਸੌਖੇ ਕੰਮ ਇਸ ਕਰਕੇ ਦੱਸਦੇ ਆ ਕਿ ਭੈਣਾਂ ਆਸਾਨੀ ਦੇ ਨਾਲ ਕਰ ਸਕਣ। ਇਹ ਨਾ ਹੋਵੇ ਜੇ ਕਿ ਆਪਾਂ ਔਖੀ ਵੀਡੀਓ ਦੇਖ ਕੇ ਆਪਾਂ ਛੱਡ ਦਿੰਨੇ ਆ, ਹਨਾ, ਆਪਾਂ ਕਹਿ ਦਿੰਨੇ ਆ ਕਿ ਨਹੀਂ, ਇੰਨਾ ਕਿੱਥੇ ਝੰਜਟ ਹੁੰਦਾ ਹੈ। ਆਪਾਂ ਨੂੰ ਪਤਾ ਹੀ ਅੱਜ ਕੱਲ ਬਿਜ਼ੀ ਲਾਈਫ ਆ ਹਰ ਕਿਸੇ ਦੀ, ਕੰਮਾਂ ਕਾਰਾਂ ਤੋਂ ਵਿਹਲ ਨਹੀਂ ਮਿਲਦੀ। ਤੇ ਅੱਜ ਤਾਂ ਜਿਵੇਂ ਬੱਚੇ ਗਏ ਸਕੂਲ ਤੇ ਪਰ ਭੈਣਾਂ ਨੂੰ ਫੇਰ ਵੀ ਕੰਮ ਬਹੁਤ ਜ਼ਿਆਦਾ ਹੋ ਗਿਆ। ਅੱਜ ਐ ਹੋ ਗਿਆ ਕਿ ਚਲੋ ਜੀ ਸਾਰੇ ਚੰਗੀ ਤਰ੍ਹਾਂ ਸਾਫ਼ ਸਫਾਈ ਕਰ ਲਈਏ। ਮੈਨੂੰ ਵੀ ਇਦਾਂ ਹੀ ਹੋਇਆ ਕਿ ਅੱਜ ਬੱਚੇ ਚਲੇ ਗਏ ਤੇ ਅੱਜ ਮੈਂ ਸਾਰਾ ਦਿਨ ਨਾ ਇਦਾਂ ਹੀ ਲੱਗੀ ਰਹੀ ਕਿ ਆਹ ਵੀ ਕਰ ਲਈਏ, ਆਹ ਵੀ। ਬੱਚਿਆਂ ਦੇ ਨਾਲ ਇਦਾਂ ਹੁੰਦਾ ਹੈ ਕਿ ਜੀਆਂ ਦੇ ਨਾਲ ਹੀ ਘਰੇ ਹਨਾ ਖਲਾਰਾ ਹੁੰਦਾ ਹੈ। ਤੇ ਬੱਚੇ ਸਕੂਲ ਚਲੇ ਗਏ ਤੇ ਬਿਲਕੁਲ ਹੀ ਐਂ ਲੱਗੇ ਕਿ ਸੁੰਨਸਾਨ ਹੋ ਗਿਆ, ਤੇ ਜਿੱਥੇ ਜਿਹੜੀ ਚੀਜ਼ ਰੱਖਤੀ ਉਹ ਚੀਜ਼ ਉੱਥੇ ਹੀ ਪਈ ਰਹੀ। ਤੇ ਨਹੀਂ ਬੱਚਿਆਂ ਦਾ ਤੁਹਾਨੂੰ ਪਤਾ ਹੀ ਹੈ, ਕੋਈ ਇੱਧਰ ਸਿੱਟ, ਕੋਈ ਉੱਧਰ ਸਿੱਟ, ਖਲਾਰਾ ਹੀ ਪਾਈ ਰੱਖਦੇ ਸਾਰਾ ਦਿਨ। ਤੇ ਦੱਸਿਓ ਕਮੈਂਟ ਕਰਕੇ ਕਿਹਦੇ ਕਿਹਦੇ ਬੱਚੇ ਇਦਾਂ ਕਰਦੇ ਆ। ਤੇ ਮੈਂ ਬਹੁਤ ਕਹਿੰਦੀ ਹੁੰਦੀ ਆ ਕਿ ਤੁਸੀਂ ਨਾ ਇੱਥੋਂ ਚੱਕ ਦਿਆ ਕਰੋ ਸਮਾਨ ਜਿਹੜਾ ਵੀ ਤੁਸੀਂ ਉਹ ਕਰਨਾ, ਪਰ ਕਿੱਥੇ ਸਮਝਦੇ ਨਹੀਂਗੇ। ਤੇ ਦੱਸਿਓ ਕਮੈਂਟ ਕਰਕੇ। ਤੇ ਅੱਜ ਮੈਨੂੰ ਐਂ ਲੱਗਿਆ ਕਿ ਸਾਰਾ ਮੈਂ ਵਧੀਆ ਜਿੱਥੇ ਜਿਹੜੀ ਚੀਜ਼ ਚੁਕਾਤੀ ਉਹ ਵਧੀਆ ਐ ਕਲੀਨ ਪਿਆ ਰਿਹਾ ਇੱਕਦਮ। ਤੇ ਜਦੋਂ ਆ ਗਏ ਸਕੂਲੋਂ ਫਿਰ ਉਹੀ ਕੰਮ ਹੋ ਗਿਆ ਨਾ।
ਤੇ ਬਾਕੀ ਚਲੋ ਹਨਾ, ਘਰੇ ਜੀਆਂ ਨਾਲ ਹੀ ਰੌਣਕਾਂ ਏ, ਜੀ ਹੋਣਗੇ ਤਾਂ ਰੌਣਕਾਂ ਹੋਣਗੀਆਂ। ਖਲਾਰਾ ਵੀ ਉੱਥੇ ਹੀ ਹੁੰਦਾ ਏ ਜਿੱਥੇ ਜੀ ਹੋਣਗੇ। ਤੇ ਚਲੋ ਐਂ ਖਲਾਰਾ ਤਾਂ ਵਧੀਆ ਲੱਗਦਾ ਏ ਕਿ ਚਲੋ ਜੀ, ਜੀਆਂ ਨੂੰ ਸਾਰਿਆਂ ਨੂੰ ਪਰਮਾਤਮਾ ਤੰਦਰੁਸਤੀ ਦੇਵੇ। ਤੇ ਆਪਾਂ ਇਹਨੂੰ 15-20 ਮਿੰਟ ਤੱਕ ਲਗਾ ਸਕਦੇ ਹਾਂ। ਤੁਸੀਂ ਅੱਧਾ ਘੰਟਾ ਵੀ, ਜੇ ਤੁਹਾਡੇ ਕੋਲ ਟਾਈਮ ਹੈਗਾ, ਤੁਸੀਂ ਅੱਧਾ ਘੰਟਾ ਲਗਾ ਕੇ ਇਹਨੂੰ ਬੈਠ ਸਕਦੇ। ਜਿੱਦਾਂ ਕਿ ਭੈਣਾਂ ਦਾ ਹੁੰਦਾ ਕਿ ਟਾਈਮ ਨਹੀਂ ਹੈਗਾ, ਕਈ ਭੈਣਾਂ ਕਮੈਂਟ ਕਰਨਗੀਆਂ ਵੀ ਅੱਧਾ ਘੰਟਾ ਟਾਈਮ ਕਿੱਥੋਂ ਕੱਢਾਂਗੇ ਇੰਨਾ। ਤੁਸੀਂ ਕੀ ਕਰਨਾ ਹੈ, ਜਦੋਂ ਤੁਸੀਂ ਸਬਜ਼ੀ ਕੱਟਣ ਲੱਗਣਾ ਹੈ, ਤੁਸੀਂ ਵੈਸੇ ਵੀ ਅੱਜ ਦਾ ਟਾਈਮ ਹੈਗਾ ਵੀ ਗਰਮੀ ਬਹੁਤ ਜ਼ਿਆਦਾ ਹਨਾ, ਆਪਾਂ ਕੂਲਰ ਜਾਂ ਏਸੀ ਵਾਲੇ ਕਮਰੇ ਦੇ ਵਿੱਚ ਬਹਿ ਕੇ ਆਪਾਂ ਸਬਜ਼ੀ ਕੱਟ ਲੈਂਦੇ ਆ ਵੀ ਚਲੋ ਇੱਥੇ ਬਹਿ ਕੇ ਕੱਟ ਲਈਏ। ਜਦੋਂ ਤੁਸੀਂ ਸਬਜ਼ੀ ਕੱਟਣੀ ਆ, ਮੰਨ ਲਓ ਕਿ ਫਲੀਆਂ ਐ, ਭਿੰਡੀਆਂ ਐ, ਆਪਾਂ ਇਦਾਂ ਦੀ ਕੱਦੂ ਆ, ਉਹਨੂੰ ਕੱਟਣ ਤੇ ਕੋਈ 10-15 ਮਿੰਟ ਲੱਗ ਜਾਂਦੇ ਆ, ਤੇ ਤੁਸੀਂ ਸਬਜ਼ੀ ਕੱਟ ਸਕਦੇ ਹੋ। ਬਾਕੀ ਇਹ ਹੁੰਦਾ ਵੀ ਰਸੋਈ ਦੇ ਵਿੱਚ ਜੇ ਆਪਾਂ ਕੰਮ ਕਰਾਂਗੇ ਤੇ ਉਹ ਪਸੀਨਾ ਆਈ ਜਾਂਦਾ ਹਨਾ। ਸਰਦੀਆਂ ਦੇ ਵਿੱਚ ਚੱਲ ਜਾਂਦਾ, ਸਰਦੀਆਂ ਵਿੱਚ ਕੋਈ ਚੱਕਰ ਨਹੀਂ ਹੁੰਦਾ, ਤੇ ਗਰਮੀਆਂ ਦੇ ਵਿੱਚ ਐ ਹੋ ਜਾਂਦਾ ਕਿ ਪਸੀਨਾ ਹੀ ਬਾਹਲਾ ਆਉਂਦਾ ਏ, ਪੱਖੇ ਦੇ ਮੂਹਰੇ ਵੀ ਬੈਠਿਆਂ ਹੋਇਆ ਵੀ ਪਸੀਨਾ ਆਈ ਜਾਂਦਾ ਏ। ਤੇ ਇਸ ਕਰਕੇ ਤੁਸੀਂ ਸਬਜ਼ੀ ਕੱਟ ਸਕਦੇ ਹੋ, 15-20 ਮਿੰਟ ਇਹਨੂੰ ਲਗਾ ਕੇ ਅੱਧਾ ਘੰਟਾ ਬੈਠ ਜਾਓ, ਸਬਜ਼ੀ ਕੱਟ ਲਓ। ਜਾਂ ਤੁਸੀਂ ਕੋਈ ਕੱਪੜਿਆਂ ਦੀ, ਜਿਵੇਂ ਆਪਾਂ ਕਹਿੰਦੇ ਕੱਪੜਿਆਂ ਦੀਆਂ ਤਹਿਆਂ ਲਾ ਲਈ ਅੰਦਰ ਬੈਠ ਕੇ, ਉਹ ਕੰਮ ਕਰ ਸਕਦੇ ਹੋ। ਨਾਲੇ ਤੁਹਾਡਾ ਇੱਕ ਕੰਮ ਹੋ ਜਾਊਗਾ, ਨਾਲੇ ਤੁਹਾਡਾ ਪੈਕ ਆ ਜਿਹੜਾ ਉਹ ਸੁੱਕ ਜਾਊਗਾ ਪੂਰੀ ਤਰ੍ਹਾਂ। ਤੁਹਾਨੂੰ ਵਧੀਆ ਤਰੀਕਾ ਦੱਸਤਾ ਏ। ਤੇ ਤੁਸੀਂ ਕੱਪੜਿਆਂ ਦੀਆਂ ਤਹਿਆਂ ਲਾ ਲਿਓ ਜਾਂ ਤੁਸੀਂ ਸਬਜ਼ੀ ਕੱਟ ਕੇ ਕੱਟ ਲਿਓ ਜਦੋਂ ਤੁਸੀਂ ਇਹ ਪੈਕ ਲਗਾਇਆ ਹੋਊਗਾ। ਤੁਹਾਨੂੰ ਐਂ ਵੀ ਨਹੀਂ ਲੱਗੂਗਾ ਸਾਡਾ ਟਾਈਮ ਵੇਸਟ ਹੋ ਗਿਆ, ਤੇ ਕੰਮ ਵੀ ਹੋ ਜੂ, ਨਾਲ ਦੋ ਕੰਮ ਹੋ ਜਾਣਗੇ। ਤੇ ਕਰਕੇ ਦੇਖਿਓ ਜੀ, ਤੇ ਦੱਸਿਓ ਮੇਰਾ ਆਈਡੀਆ ਕਿਵੇਂ ਲੱਗਿਆ ਤੁਹਾਨੂੰ। ਤੇ ਮੈਨੂੰ ਤਾਂ ਐਂ ਲੱਗਦਾ ਹੁੰਦਾ ਕਿ ਚਲੋ ਇੱਕ ਕੰਮ ਦੇ ਨਾਲ ਨਾਲ ਦੂਸਰਾ ਵੀ ਕੰਮ ਹੋ ਜਾਵੇ ਤੇ ਸੌਖਾ ਹੋ ਜਾਂਦਾ, ਨਹੀਂ ਤਾਂ ਇੰਨਾ ਟਾਈਮ ਸਪੈਸ਼ਲ ਕੱਢਣਾ ਔਖਾ ਹੋ ਜਾਂਦਾ ਹੈ। ਕਈਆਂ ਘਰਾਂ ਦੇ ਵਿੱਚ ਕੰਮ ਬਹੁਤ ਜ਼ਿਆਦਾ ਹੁੰਦੇ ਆ ਭੈਣਾਂ ਨੂੰ, ਹਨਾ। ਕਈ ਐ ਹੁੰਦਾ ਕਿ ਪਸ਼ੂ ਵਗੈਰਾ ਦੇ ਵਿੱਚ ਜਿਵੇਂ ਸਵੇਰ ਵੀ ਕੰਮ ਹੁੰਦਾ ਹੈ, ਸ਼ਾਮ ਨੂੰ ਵੀ ਕੰਮ ਹੁੰਦਾ ਹੈ, ਤੇ ਇਸ ਕਰਕੇ ਦੁਪਹਿਰੇ ਵੀ ਚੱਲੀ ਜਾਂਦੇ ਆ ਕੰਮ ਕਾਰ। ਇਸ ਕਰਕੇ ਮੈਂ ਕਿਹਾ ਕਿ ਤੁਹਾਨੂੰ ਜਦੋਂ ਹੀ ਤੁਸੀਂ ਇਹ ਪੈਕ ਲਗਾਉਣਾ ਹੈ ਤੇ ਤੁਸੀਂ ਆਪਣਾ ਨਾਲ ਦੀ ਨਾਲ ਹੀ ਕੰਮ ਵੀ ਕਰੀ ਚੱਲੋ, ਤੇ ਫਿਰ ਲੱਗਦਾ ਨਹੀਂਗਾ ਕਿ ਆਪਾਂ ਨੂੰ ਸਪੈਸ਼ਲ ਟਾਈਮ ਨਹੀਂ ਕੱਢਣਾ ਪੈਣਾ, ਤੇ ਚਿਹਰੇ ਤੇ ਗਲੋ ਵੀ ਬਹੁਤ ਵਧੀਆ ਆਊਗਾ। ਤੇ ਦੇਖਿਓ ਜੀ, ਬਹੁਤ ਜ਼ਿਆਦਾ ਵਧੀਆ ਗਲੋ ਆਊਗਾ। ਚੀਜ਼ਾਂ ਵੀ ਦੋ ਹੀ ਪਾਈਆਂ ਆਪਾਂ ਇਹਦੇ ਵਿੱਚ, ਦੋਨੋਂ ਚੀਜ਼ਾਂ ਬਹੁਤ ਹੀ ਜ਼ਿਆਦਾ ਆਪਣੇ ਸਕਿਨ ਵਾਸਤੇ ਫਾਇਦੇਮੰਦ ਹੈਗੀਆਂ। ਜਿਹੜੀ ਤਾਂ ਮੁਲਤਾਨੀ ਮਿੱਟੀ, ਆਪਾਂ ਉਹਦੇ ਵੀ ਫਾਇਦੇ ਤੁਹਾਨੂੰ ਦੱਸਤੇ ਆ ਕਿ ਦੋ ਤਿੰਨ ਫਾਇਦੇ ਤਾਂ ਉਹਦੇ ਪੱਕੇ ਹੀ ਹੈਗੇ, ਹੋਰ ਤਾਂ ਚਲੋ ਬਾਕੀ ਗੱਲਾਂ ਛੱਡੋ। ਇੱਕ ਤਾਂ ਸਕਿਨ ਟਾਈਟ ਕਰੂਗਾ, ਓਪਨ ਪੋਰਸ ਠੀਕ ਕਰ ਦੂ, ਬਾਕੀ ਜਿਹੜੀ ਆਇਲੀ ਸਕਿਨ ਆ, ਆਇਲ ਵਾਸਤੇ ਆਇਲ ਵੀ ਚੱਕਿਆ ਜਾਊ ਤੁਹਾਡੀ ਸਕਿਨ ਤੋਂ, ਐਕਸਟਰਾ ਆਇਲ ਆ ਜਿਹੜਾ ਉਹ ਵੀ ਨਹੀਂ ਰਹੂਗਾ, ਤੇ ਤੁਹਾਡਾ ਚਿਹਰਾ ਇੱਕਦਮ ਨਾ ਇਦਾਂ ਗੁਲਾਬ ਦੀ ਤਰ੍ਹਾਂ, ਜਿਵੇਂ ਬੱਚਿਆਂ ਦੀ ਸਕਿਨ ਨਹੀਂ ਹੁੰਦੀ, ਉਸ ਤਰੀਕੇ ਦੀ ਸਕਿਨ ਹੋ ਜਾਂਦੀ ਆ ਜੇ ਆਪਾਂ ਇਹਨੂੰ ਮਤਲਬ ਮੁਲਤਾਨੀ ਮਿੱਟੀ ਯੂਜ਼ ਕਰਦੇ ਆਂ ਤਾਂ। ਤੇ ਮੁਲਤਾਨੀ ਮਿੱਟੀ ਤਾਂ ਤੁਸੀਂ ਯੂਜ਼ ਦੇ ਵਿੱਚ ਰੱਖੋ ਹੀ ਰੱਖੋ ਕਿ ਮੁਲਤਾਨੀ ਮਿੱਟੀ ਜੇ ਬਾਹਲਾ ਨਹੀਂ ਤਾਂ ਹਫਤੇ ਵਿੱਚ ਹੀ ਦੋ ਤਿੰਨ ਵਾਰ ਤਾਂ ਤੁਸੀਂ ਲਗਾਓ ਹੀ ਲਗਾਓ।
ਜੇ ਤੁਸੀਂ ਡੇਲੀ ਲਗਾ ਸਕਦੇ ਹੋ, ਡੇਲੀ ਵੀ ਲਗਾਓ, ਕੋਈ ਇਹਦਾ ਸਾਈਡ ਇਫੈਕਟ ਨਹੀਂ ਗਾ। ਜਿੰਨੇ ਹੀ ਤੁਸੀਂ ਲਗਾਓਗੇ, ਉਨਾ ਹੀ ਤੁਹਾਨੂੰ ਦਿਨ ਬ ਦਿਨ ਬਹੁਤ ਜ਼ਿਆਦਾ ਫਰਕ ਪਊਗਾ। ਬਹੁਤ ਵਧੀਆ ਚੀਜ਼ ਹੈ। ਤੇ ਆਪਾਂ ਜਿਹੜੀ ਵੀਡੀਓ ਪਾਉਣੇ ਆ ਤੇ ਜਦੋਂ ਆਪਾਂ ਨੂੰ ਇਹ ਕਮੈਂਟ ਆਉਂਦਾ ਕਿ ਦੀਦੀ, ਸਾਨੂੰ ਇਸ ਚੀਜ਼ ਤੋਂ ਬਹੁਤ ਫਾਇਦਾ ਹੋਇਆ, ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ ਕਿ ਆਪਾਂ ਇੱਕ ਸਿੰਪਲ ਜਿਹੀ, ਹਨਾ, ਰੈਮੇਡੀ ਸ਼ੇਅਰ ਕਰਦੇ ਆ ਤੁਹਾਡੇ ਨਾਲ, ਤੇ ਤੁਹਾਨੂੰ ਜਦੋਂ ਆਪ ਤੁਸੀਂ ਕਮੈਂਟ ਕਰਕੇ ਦੱਸਦੇ ਹੋ ਕਿ ਸਾਨੂੰ ਬਹੁਤ ਫਾਇਦਾ ਹੋ ਗਿਆ, ਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਆ ਕਿ ਚਲੋ ਵਾਹਿਗੁਰੂ ਹਰ ਕਿਸੇ ਨੂੰ ਨਾ, ਜੋ ਵੀ ਆਪਾਂ ਸੋਚ ਕੇ ਕੋਈ ਵੀ ਕੰਮ ਕਰਦੇ ਆ ਤੇ ਉਹ ਮਤਲਬ ਠੀਕ ਹੀ ਹੋਵੇ। ਜੇ ਹੁਣ ਆਪਾਂ ਕਈ ਵਾਰ ਹੁੰਦਾ ਹੈ ਕਿ ਇੰਨੀ ਮਹਿੰਗੀ ਆਪਾਂ ਕੋਈ ਕਰੀਮ ਲੈ ਆਉਣੇ ਆ ਜਾਂ ਕੋਈ ਫੇਸ਼ੀਅਲ ਕਰਵਾ ਲੈਣੇ ਤੇ ਆਪਾਂ ਨੂੰ ਐ ਹੋ ਜਾਂਦਾ ਇਹਦਾ ਰਿਜ਼ਲਟ ਵਧੀਆ ਨਹੀਂ ਆਇਆ, ਫਿਰ ਨਾ ਉਹ ਮਨ ਜਿਹਾ ਦੁਖੀ ਜਾਂਦਾ ਏ ਵੀ ਹਾਏ, ਇੰਨੇ ਪੈਸੇ ਵੀ ਲਾਤੇ ਤੇ ਕੁਝ ਫਰਕ ਵੀ ਨਹੀਂ ਪਿਆ। ਤੇ ਇਹ ਵਾਲੀ ਆਪਣੀਆਂ ਸਿੰਪਲ ਜਿਹੀਆਂ ਰੈਮੇਡੀ ਆ, ਤੇ ਜਦੋਂ ਤੁਸੀਂ ਮਤਲਬ ਦੇਖਦੇ ਹੋ ਹਨਾ ਤੇ ਲਗਾਉਂਦੇ ਹੋ, ਮੈਨੂੰ ਕਮੈਂਟ ਕਰਦੇ ਹੋ, ਮੈਨੂੰ ਬਹੁਤ ਖੁਸ਼ੀ ਹੁੰਦੀ ਆ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਵੀ ਮੇਰੇ ਕਹੇ ਤੇ ਟਰਾਈ ਕਰਕੇ ਦੇਖਦੇ ਹੋ, ਟਾਈਮ ਆਪਣਾ ਕੱਢਦੇ ਹੋ ਤੇ ਬਹੁਤ ਵਧੀਆ ਲੱਗਦਾ ਏ। ਤੇ ਚਲੋ ਜੀ, ਆਪਾਂ ਇਹਨੂੰ ਸੁਕਾ ਲਈਏ ਤੇ ਫਿਰ ਆਪਾਂ ਮਿਲਦੇ ਹਾਂ ਤੁਹਾਨੂੰ ਥੋੜੀ ਦੇਰ ਨੂੰ। ਤੇ ਹਾਂਜੀ, ਚੀਜ਼ਾਂ ਦੋ ਆ ਤੇ ਇੰਨਾ ਜ਼ਿਆਦਾ ਵਧੀਆ ਰਿਜ਼ਲਟ ਆ ਨਾ ਕਿ ਬਹੁਤ ਜ਼ਿਆਦਾ। ਦੇਖਣ ਨੂੰ ਹੁਣ ਆਪਾਂ ਨੂੰ ਐਂ ਲੱਗੂਗਾ ਵੀ ਦੋ ਚੀਜ਼ਾਂ ਦੇ ਨਾਲ ਕੀ ਗਲੋ ਆ ਜਾਊਗਾ, ਤੇ ਮੈਂ ਨਹੀਂ, ਤੁਸੀਂ ਲਗਾ ਕੇ ਦੇਖਿਓ, ਤੁਸੀਂ ਹੈਰਾਨ ਮੰਨ ਜਾਓਗੇ ਕਿ ਇੰਨਾ ਵਧੀਆ ਗਲੋ ਆ ਗਿਆ। ਤੇ ਪਹਿਲਾਂ ਮੈਂ ਚਿਹਰੇ ਉੱਪਰ ਕੁਝ ਵੀ ਨਹੀਂ ਸੀ ਲਗਾਇਆ, ਬਸ ਸਾਦੇ ਪਾਣੀ ਨਾਲ ਧੋਤਾ ਸੀ, ਥੋੜਾ ਜਿਹਾ ਗੁਲਾਬ ਜਲ ਨਾਲ ਨਾ ਇਦਾਂ ਕਲੀਨ ਕਰਕੇ ਤੇ ਵੈਸੇ ਹੀ ਧੋ ਲਿਆ ਸੀ, ਤੇ ਬਹੁਤ ਹੀ ਜ਼ਿਆਦਾ ਰਿਜ਼ਲਟ ਵਧੀਆ ਆਇਆ। ਇੱਕਦਮ ਸਕਿਨ ਨਾ ਇਦਾਂ ਚਮਕਣ ਲੱਗ ਗਈ ਆ। ਬਹੁਤ ਵਧੀਆ ਲੱਗ ਰਿਹਾ। ਤੁਸੀਂ ਜ਼ਰੂਰ ਬਣਾ ਕੇ ਲਗਾਇਓ, ਕੋਈ ਔਖਾ ਕੰਮ ਨਹੀਂਗਾ, ਬਾਹਲਾ ਹੀ ਸੌਖਾ ਜਿਹਾ ਕੰਮ ਆਪਾਂ ਤੁਹਾਨੂੰ ਦੱਸਦੇ ਹੁੰਨੇ ਆ ਕਿ ਭੈਣਾਂ ਨੂੰ ਕੁਝ ਜ਼ਿਆਦਾ ਮਤਲਬ ਔਖਾ ਨਾ ਲੱਗੇ, ਕਿ ਸੌਖਾ ਜਿਹਾ ਆਪਾਂ ਦੋ ਕੁ ਚੀਜ਼ਾਂ ਹੋਣ, ਦੋ ਤਿੰਨ, ਤੇ ਉਹ ਵੀ ਘਰੇ ਆਸਾਨੀ ਨਾਲ ਮਿਲ ਸਕਣ, ਕੋਈ ਖਰਚਾ ਨਾ ਭੈਣਾਂ ਦਾ ਹੋ ਜੇ, ਕੋਈ ਟਾਈਮ ਨਾ ਵੇਸਟ ਹੋ ਜੇ ਜ਼ਿਆਦਾ। ਤੇ ਆਪਾਂ ਇਸ ਤੁਹਾਡੇ ਲਈ ਵਧੀਆ ਤੋਂ ਵਧੀਆ ਆਪਾਂ ਚੀਜ਼ ਵੀ ਜਿਹੜਾ ਤੁਹਾਨੂੰ ਫਾਇਦਾ ਵੀ ਵੱਧ ਤੋਂ ਵੱਧ ਕਰ ਦੇਵੇ ਤੇ ਤੁਹਾਡਾ ਖਰਚਾ ਵੀ ਨਾ ਹੋਵੇ, ਸਿਰਫ 2 ਰੁਪਏ ਵਾਲਾ ਫੇਸ਼ੀਅਲ ਆ। ਤੇ ਤੁਸੀਂ ਜ਼ਰੂਰ ਕਰਕੇ ਤੇ ਲਗਾ ਕੇ ਤੁਸੀਂ ਦੇਖਿਓ ਤੇ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿੰਨਾ ਕੁ ਫਾਇਦਾ ਹੋਇਆ। ਤੇ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਦਿਆ ਕਰੋ ਜ਼ਰੂਰ ਹੀ ਕਿ ਸਾਨੂੰ ਕਿੰਨਾ ਕੁ ਤੁਹਾਨੂੰ ਫਾਇਦਾ ਹੋਇਆ, ਤੁਹਾਨੂੰ ਫਾਇਦਾ ਲੱਗਿਆ ਜਾਂ ਨਹੀਂ ਲੱਗਿਆ। ਤੁਸੀਂ ਜ਼ਰੂਰ ਮੈਨੂੰ ਕਮੈਂਟ ਕਰਕੇ, ਕਿਉਂਕਿ ਮੈਨੂੰ ਇਹ ਹੁੰਦਾ ਕਿ ਮੈਂ ਤਾਂ ਜਿਹੜਾ ਲਗਾਨੀ ਆ ਮੈਨੂੰ ਬਹੁਤ ਫਾਇਦਾ ਲੱਗਦਾ ਏ। ਤੇ ਤੁਸੀਂ ਵੀ ਮੈਨੂੰ ਕਮੈਂਟ ਕਰਕੇ ਦੱਸ ਦਿਆ ਕਰੋ ਪਲੀਜ਼ ਕਿ ਤੁਹਾਨੂੰ ਕਿੰਨਾ ਕੁ ਫਾਇਦਾ ਲੱਗਿਆ, ਕਿੰਨਾ ਕੁ ਗਲੋ ਆਇਆ ਤੁਹਾਡੇ ਫੇਸ ਦੇ ਉੱਪਰ, ਜ਼ਰੂਰ ਦੱਸਿਆ ਕਰੋ। ਤੇ ਠੀਕ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਓਕੇ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।